ਸੱਤ ਸਦੀਕਾਲ ਜੀ ਸਾਰਿਆਂ ਨੂੰ ਤੁਹਾਡਾ ਸਵਾਗਤ ਹੈ ਜੀ ਪੀਵੀ ਕਿੰਗਰ ਨਿਊਜ਼ ਦੇ ਵਿੱਚ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਵੋ ਤੇ ਬੈਲ ਆਈਕਨ ਦੇ ਬਟਨ ਨੂੰ ਜਰੂਰ ਦਬੋ ਕਿਉਂਕਿ ਅਸੀਂ ਪੈਨਸ਼ਨਾਂ ਦੇ ਰਿਲੇਟਡ ਖਬਰਾਂ ਤੇ ਪੰਜਾਬ ਦੀਆਂ ਹੋਰ ਵੀ ਵੱਡੀਆਂ ਕਈ ਖਬਰਾਂ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਜਰੂਰ ਕਰਿਆ ਕਰੋ ਤਾਂ ਜੋ ਇਹ ਖਬਰ ਹੋਰ ਲੋਕਾਂ ਤੱਕ ਵੀ ਪਹੁੰਚ ਸਕੇ ਚੱਲਦੇ ਹਾਂ ਅੱਜ ਦੀ ਖਬਰ ਵੱਲ ਖੁਸ਼ਖਬਰੀ ਸਰਕਾਰੀ ਮੁਲਾਜ਼ਮਾਂ ਲਈ ਵੱਡੇ ਬਦਲਾ ਪੈਨਸ਼ਨਾਂ ਤੋਂ ਲੈ ਕੇ ਪੱਤਿਆਂ ਤੱਕ ਹੋਰ ਪੰਜ ਵੱਡੇ ਬਦਲਾਅ ਕੀਤੇ ਗਏ ਹਨ 2025 ਵਿੱਚ ਕੇਂਦਰ ਸਰਕਾਰ ਨੇ ਆਪਣੇ ਕਰਮਚਾਰੀਆਂ ਅਤੇ ਪੈਨਸ਼ਨਰਾਂ ਲਈ ਕਈ ਮਹੱਤਵਪੂਰਨ ਫੈਸਲੇ ਲਏ ਹਨ ਇਨ੍ਹਾਂ ਵਿੱਚ ਇੱਕ ਨਵੀਂ ਪੈਨਸ਼ਨ ਯੋਜਨਾ ਮਹਿੰਗਾਈ ਪੱਤੇ ਵਿੱਚ ਵਾਧਾ ਸੇਵਾ ਮੁਕਤੀ ਪ੍ਰਕਿਰਿਆ ਵਿੱਚ ਸੁਧਾਰ ਅਤੇ ਕਈ ਹੋਰ ਲਾਭ ਸ਼ਾਮਲ ਹਨ ਇਹ ਬਦਲਾਅ ਖਾਸ ਤੌਰ ਤੇ ਸੇਵਾ ਮੁਕਤੀ ਤੋਂ ਬਾਅਦ ਕਰਮਚਾਰੀਆਂ ਲਈ ਜੀਵਨ ਨੂੰ ਆਸਾਨ ਅਤੇ ਬਿਹਤਰ ਬਣਾਉਣ ਲਈ ਕੀਤੇ ਗਏ ਹਨ ਆਓ ਇਨ੍ਹਾਂ ਬਦਲਾਵਾਂ ਬਾਰੇ ਹੋਰ ਜਾਣਕਾਰੀ ਲਈਏ ਸਰਕਾਰ ਨੇ ਅਪ੍ਰੈਲ 2025 ਵਿੱਚ ਨਵੀਂ ਯੂਨੀਫਾਈਡ ਪੈਨਸ਼ਨ ਸਕੀਮ ਸ਼ੁਰੂ ਕੀਤੀ। ਇਹ ਸਕੀਮ ਪੁਰਾਣੀ ਪੈਨਸ਼ਨ ਸਕੀਮ ਅਤੇ ਰਾਸ਼ਟਰੀ ਪੈਨਸ਼ਨ ਪ੍ਰਣਾਲੀ ਨੂੰ ਮਿਲਾ ਕੇ ਤਿਆਰ ਕੀਤੀ ਗਈ ਹੈ। ਯੂਪੀਐਸਐਸ ਸਕੀਮ ਤਹਿਤ ਜੇਕਰ ਕੋਈ ਮੁਲਾਜ਼ਮ 25 ਸਾਲ ਦਾ ਸੇਵਾ ਕਾਰਜਕਾਲ ਪੂਰਾ ਕਰਦਾ ਹੈ ਤਾਂ ਉਸ ਨੂੰ ਪਿਛਲੇ 12 ਮਹੀਨਿਆਂ ਦੀ ਮੂਲ ਤਨਖਾਹ ਦਾ 50% ਪੈਨਸ਼ਨ ਮਿਲੇਗੀ। ਘੱਟੋ-ਘੱਟ 10 ਸਾਲ ਦੀ ਸੇਵਾ ਵਾਲੇ ਕਰਮਚਾਰੀਆਂ ਨੂੰ 10000 ਦੀ ਗਾਰੰਟੀ ਸੁਧਾ ਘੱਟੋ-ਘੱਟ ਮਾਸਿਕ ਪੈਨਸ਼ਨ ਮਿਲੇਗੀ। ਮਹਿੰਗਾਈ ਪੱਤੇ ਵਿੱਚ ਵਾਅਦਾ 2025 ਵਿੱਚ ਸਰਕਾਰ ਨੇ ਮਹਿੰਗਾਈ ਪੱਤੇ ਵਿੱਚ ਦੋ ਵਾਰ ਵਾਅਦਾ ਕੀਤਾ ਜਨਮਰੀ ਤੋਂ ਜੂਨ ਤੱਕ ਡੀਏ ਵਿੱਚ 2% ਅਤੇ ਜੁਲਾਈ ਤੋਂ ਦਸੰਬਰ ਤੱਕ 3% ਦਾ ਵਾਅਦਾ ਕੀਤਾ ਗਿਆ ਸੀ ਕੁੱਲ ਡੀਏ ਵਿੱਚ ਹੁਣ 58% ਹੈ ਇਸ ਨਾਲ ਕਰਮਚਾਰੀਆਂ ਅਤੇ ਪੈਨਸ਼ਨਾਂ ਦੀ ਮਾਸਿਕ ਆਮਦਨ ਵਧੇਗੀ ਅਤੇ ਮਹਿੰਗਾਈ ਦੇ ਪ੍ਰਭਾਵ ਨੂੰ ਘਟਕ ਕੀਤਾ ਜਾਵੇਗਾ ਰਿਟਾਇਰਮੈਂਟ ਪ੍ਰਕਿਰਿਆ ਨੂੰ ਤੇਜ਼ ਕਰਨਾ ਪਹਿਲਾਂ ਪੈਨਸ਼ਨ ਪਾਸ ਆਰਡਰ ਪ੍ਰਾਪਤ ਕਰਨ ਵਿੱਚ ਬਹੁਤ ਸਮਾਂ ਲੱਗਦਾ ਸੀ ਕਾਰ ਨੇ ਹੁਣ ਇਹ ਲਾਜ਼ਮੀ ਕਰ ਦਿੱਤਾ ਹੈ ਕਿ ਭਾਗ ਸੇਵਾ ਮੁਕਤੀ ਤੋਂ 12 ਤੋਂ 15 ਮਹੀਨੇ ਪਹਿਲਾਂ ਕਰਮਚਾਰੀਆਂ ਦੀਆਂ ਫਾਈਲਾਂ ਤਿਆਰ ਕਰਨ ਇਸ ਨਾਲ ਸੇਵਾ ਮੁਕਤੀ ਦੀ ਮਿਤੀ ਤੋਂ ਹੀ ਪੈਨਸ਼ਨ ਅਤੇ ਹੋਰ ਲਾਭ ਇਕੱਠੇ ਮਿਲਣੇ ਸ਼ੁਰੂ ਹੋਣਗੇ ਜਿਸ ਨਾਲ ਕਰਮਚਾਰੀਆਂ ਨੂੰ ਵਿੱਤੀ ਸਰਾਹਤ ਮਿਲੇਗੀ ਹੁਣ ਸੇਵਾ ਦੇ ਆਧਾਰ ਤੇ ਪਹਿਰਾਵਾ ਪੱਤਾ ਪਹਿਲਾਂ ਪੂਰੇ ਸਾਲ ਲਈ ਸਾਲ ਵਿੱਚ ਇੱਕ ਵਾਰ ਪਹਿਰਾਵਾ ਪੱਤਾ ਦਿੱਤਾ ਜਾਂਦਾ ਸੀ ਭਾਵੇਂ ਕੋਈ ਕਰਮਚਾਰੀ ਸਾਲ ਦੇ ਅੱਧ ਵਿੱਚ ਸੇਵਾਮੁਕਤ ਹੁੰਦਾ ਹੈ ਹੁਣ ਜੇਕਰ ਕੋਈ ਕਰਮਚਾਰੀ ਸਾਲ ਦੇ ਅੱਧ ਵਿੱਚ ਸੇਵਾਮੁਕਤ ਹੁੰਦਾ ਹੈ ਤਾਂ ਉਸ ਦਾ ਉਸ ਦੀ ਸੇਵਾ ਦੇ ਮਹੀਨਿਆਂ ਦੇ ਆਧਾਰ ਤੇ ਪਹਿਰਾਵਾ ਪੱਤਾ ਮਿਲੇਗਾ ਭਾਵ ਇੱਕ ਅਨੁਪਾਤ ਪ੍ਰਦਾਨ ਹੋਵੇਗਾ ਗ੍ਰੈਚੂਟੀ ਅਤੇ ਇੱਕਮੁੱਠ ਰਕਮ ਵਿੱਚ ਸੁਧਾਰ ਯੂਪੀਐਸ ਅਧੀਨ ਸੇਵਾ ਮੁਕਤੀ ਦੇ ਪ੍ਰਾਪਤ ਹੋਣ ਵਾਲੀ ਗ੍ਰੈਚੂਟੀ ਅਤੇ ਇੱਕਮੁੱਠ ਰਕਮ ਦੋਮਾ ਵਿੱਚ ਸੁਧਾਰ ਕੀਤਾ ਗਿਆ ਹੈ ਇਹ ਕਰਮਚਾਰੀਆਂ ਨੂੰ ਸੇਵਾ ਮੁਕਤੀ ਦੇ ਸਮੇਂ ਵਧੇਰੇ ਵਿੱਤੀ ਸੁਰੱਖਿਆ ਪ੍ਰਦਾਨ ਕਰੇਗਾ ਇਨ੍ਹਾਂ ਤਬਦੀਲੀਆਂ ਦੀ ਮਹੱਤਤਾ ਇਹ ਬਦਲਾਅ ਕਰਮਚਾਰੀਆਂ ਨੂੰ ਸੇਵਾ ਮੁਕਤੀ ਤੋਂ ਬਾਅਦ ਇੱਕ ਸਥਿਰ ਯਕੀਨੀ ਅਤੇ ਸਮੇਂਸਿਰ ਆਮਦਨ ਪ੍ਰਦਾਨ ਕਰਨ ਲਈ ਕੀਤੇ ਗਏ ਹਨ ਕਰਮਚਾਰੀ ਹੁਣ ਆਪਣੀ ਸੇਵਾ ਮਿਆਦ ਅਤੇ ਜ਼ਰੂਰਤਾਂ ਦੇ ਆਧਾਰ 'ਤੇ ਬਿਹਤਰ ਫੈਸਲੇ ਲੈਣ ਦੇ ਯੋਗ ਹੋਣਗੇ ਇਹ ਜਾਣਕਾਰੀ ਖਾਸ ਤੌਰ 'ਤੇ ਉਨ੍ਹਾਂ ਲਈ ਮਹੱਤਵਪੂਰਨ ਹੈ ਜੋ ਜਲਦੀ ਸੇਵਾ ਮੁਕਤੀ ਤੋਂ ਵਿਚਾਰ ਕਰ ਰਹੇ ਹਨ ਜੇ ਤੁਹਾਨੂੰ ਇਹ ਸਾਡੀ ਜਾਣਕਾਰੀ ਅਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਧੰਨਵਾਦ ਜੀ